ਕਿ 2022 ਤੀ ਮੇਰੇ ਘਰ ਵਾਲੇ ਨਾਲ ਰਹੀ ਜਾਂਦੀ ਸੀ ਮੇਰੇ ਦੋਨੋਂ ਬੱਚਿਆਂ ਸੇ ਮੈਂ ਸਾਨੂੰ ਘਰੋਂ ਬਾਹਰ ਕੱਢ ਰੱਖਿਆ ਸੀ ਮੈਂ ਪ੍ਰਸ਼ਾਸਨ ਨੂੰ ਬਹੁਤ ਗਿਆ 2022 ਦੇ ਵਿੱਚ ਵੀ ਆ ਕੇ ਮੈਂ ਧਰ ਨਾਲ ਆਇਆ ਸੀ ਵੀ ਇਹ ਚਿੱਟਾ ਵੇਚਦੀ ਹੈ ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ ਮੇਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਮੈਂ ਜਦੋਂ ਬੱਚਿਆਂ ਨਾਲ ਧਰ ਨਾਲ ਆਇਆ ਮਰਨ ਸਭ ਮੁਝ ਬੋਲ ਕਹੀ ਪ੍ਰਸ਼ਾਸਨ ਨੇ ਪਰਚਾ ਕਰਤਾ ਫਿਰ ਵੀ ਨੇ ਕਈ ਅਫਸਰਾਂ ਦੇ ਜਿੰਨੇ ਨਾਲ ਲੈਂਦੇ ਬਹੁਤ ਵਧੀਆ ਨਿਕਲੇ ਉਹਨਾਂ ਦਾ ਸਾਰਾ ਲੈ ਕੇ ਆਉਂਦਾ ਨਾਮ ਇਹਨੇ ਬਾਹਰ ਕਢਾ ਲਿਆ ਮੈਂ ਉਦੋਂ ਦੀ ਰੁਲੀ ਜਾਂਦੀ ਆ ਮੇਰੇ ਕੋਲ ਘਰ ਦਾ ਮੈਂ ਕਰਾਇਆ ਤੇ ਕਿਖਣੀਆਂ ਦੋਵੇਂ ਬੱਚਾ ਨਾਲ ਮੈਂ ਕਿੱਥੇ ਜਾਵਾਂ ਕੋਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੰਦਿਤ ਮੇਰੇ ਕੋਲ ਉਹਨਾਂ ਦੇ ਰਗੇਸ ਬਹੁਤ ਗਰੂਪ ਨੇ ਮੈਨੂੰ ਮਜਬੂਰਆ ਕਰਨੇ ਪੈਣਗੇ ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨੀ ਆ ਐਜੇ ਮਲਾਜ਼ਮ ਨੂੰ ਤੁਸੀਂ ਸਪੋਰਟ ਨਾ ਕਰੋ ਇਹ ਨਹੀਂ ਬਹੁਤ ਜਣਿਆਂ ਦੇ ਘਰ ਖਾਅ ਕਿੱਤਨੇ ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ ਮੈਸੇਜ ਕਰ ਰਹੇ ਨੇ ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ ਕਿਸੇ ਤੇ 376 ਦੇ ਪਰਚੇ ਪਾਉਂਦੀ ਹੈ ਕਿਸੇ ਤੇ ਕੁਝ ਮੈਂ ਬਹੁਤ ਬੇਨਤੀਆਂ ਪ੍ਰਸ਼ਾਸਨ ਨੂੰ ਮੋੜ ਦਿੱਤੀਆਂ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਵੱਡੇ ਅਧਿਕਾਰੀਆਂ ਨੇ ਮਿਲੀ ਵਕਤ ਹੈ ਗਿਆ ਕਈ ਮੈਂ ਕਈ ਬਠਿੰਡੇ ਵਾਸੀ ਜਿਹੜੇ ਮੇਨ ਅਹੁਦੇ ਦੇ ਅਫਸਰ ਨੇ ਮੜਾ ਧੰਨਵਾਦ ਕਰਦੀਆਂ ਜਿਹੜਾ ਨਾਕੇ ਤੇ ਇਹਨੂੰ ਪਕੜਿਆ ਇਹ ਜਿਹੇ ਗੰਦੇ ਬੰਦਿਆਂ ਨੂੰ ਜੇਜ ਜਾਣਾ ਚਾਹੀਦਾ ਭਗਵੰਤ ਮਾ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ ਜੋ ਕਿਨੇ ਇਹ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ ਉਹਦੇ ਵਿੱਚ ਕਈ 99% ਮੁਲਾਜ਼ਮ ਸਹੀ ਹੈ 5% ਨਮਲਾ ਜਾ ਚਿੱਟੇ ਦੀ ਆੜੇ ਚਿੱਟਾ ਵੇਚਦੇ ਨੇ ਚਿੱਟੇ ਦੇ ਨਾਲ ਜੋਬ ਪੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਥ ਬਣ ਕੇ ਤੁਹਾਡੀ ਰਿਕਵੈਸਟ ਕਰ ਰਹੀ ਹਾਂ ਮੈਨੂੰ ਤੁਹਾਡਾ ਸਾਰਾ ਪਤਾ ਕਾਲਾ ਚਿੱਟਾ ਮੈਨੂੰ ਖੋਣਾ ਨਾ ਪਵੇ ਇਸ ਕਰਕੇ ਮੈਂ ਕਹਿੰਨੀ ਹਾਂ ਹੁੰਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ ਮੈਨੂੰ ਮਜ਼ਬੂਰਾਂ ਨੇ ਕੰਨਾ ਪਊਗਾ ਬਈਨੂ ਪਹਿਲੇਵਿੰਦਰ ਸਿੰਘ ਸੋਨੂ 2022 ਦਾ ਇਸ ਲੇੜ ਜਣਾ ਰਹਿ ਰਿਹਾ ਠੀਕ ਹੈ ਉਹ ਅੱਜ ਵੀ ਬਾਹਰ ਹੈ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ ਇਹ ਜ਼ਿੰਮੇਵਾਰ ਹੋਣਗੇ ਇੱਕ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵੀ ਪ੍ਰੂਫ ਹੈਗੇ ਨੇ ਉਹ ਤੁਸੀਂ ਡਾਕਟਰ ਕਿਤੇ ਨਾਤ ਮਾਨਸਾ ਡਿਊਟੀ ਸੀ ਪਰ ਪੁਲਿਸ ਨਾਲ ਡਿਊਟੀ ਕਰ ਰਹੀ ਹੈ 14 ਕਿ 2022 ਦੀ ਮਾਨਸਾ ਤੀਕੀ ਪੁਲਿਸ ਨਾਲ ਡਿਊਟੀ ਕਿਵੇਂ ਕਰ ਸਕਦੀ ਹੈ ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ ਹਾਲਾਂਕਿ ਇਹਨੂੰ ਅਲਾਉਡ ਨਹੀਂ ਇਹਨਾਂ ਦਾ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੈ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਏਸੀ ਥੱਲੇ ਬੈ ਕੇ ਡਿਊਟੀ ਕਰਦੀ ਹੈ ਖਾਰ ਗੱਡੀ ਹੈ ਵਰਨਾ ਗੱਡੀ ਹੈ ਬੂਟ ਹੈ ਅਦర్శ ਨਗਰ ਤੇ 500 ਹਜ਼ਾਰ ਦਾ ਮਕਾਨ ਇਹਦੇ ਕੋਲ ਠੀਕ ਹੈ ਫਲਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਕਿੱਥੋਂ ਆਇਆ ਪੈਸਾ ਉਹ ਰੋਲੈਕਸ ਦੀ ਕੜੀ ਵਾਹ ਯਾਰ ਨਹੀਂ ਬਾਤਦਾ ਲੱਖ ਰੁਪਏ ਦੀ ਕੜੀ ਨੇ ਘੁੱਟ ਤੇ ਬੰਨੀ ਹੁੰਦੀ ਐ 15000 ਦਾ ਸੂਟ ਨੇ ਕੰਨ ਤੇ ਪਾਇਆ ਹੁੰਦਾ ਕਿੱਥੋਂ ਆ ਰਿਹਾ ਪੈਸਾ ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ ਮੈਨੂੰ 2022 ਦੀ ਰੋਲਾ ਪਾਉਂਦੀ ਸੀ ਪਹਿਲਾਂ ਵੀ ਇਹਨਾਂ ਦਾ ਕੇਸ ਮੇਰੇ ਘਰ ਹੋਏ ਫੇਰ ਨੰਗੇ ਹੱਥੀ ਦੋਨੋਂ ਜਣੇ ਫੜੇ ਗਿਆ ਚਿੱਟਾ ਵੀ ਬਰਾਮਤ ਹੋਇਆ ਪਰ ਕਈ ਉੱਚ ਅਧਿਕਾਰੀਆਂ ਨੇ ਮੇਰੀ ਸੁਣੀ ਨਹੀਂ ਇਨਕੁਆਇਰੀ ਚੋਂ ਬਾਹਰ ਕੱਢਿਆ ਹੁਣ ਮੈਂ ਐ ਨਹੀਂ ਹੋਣ ਦਾਂਗੀ ਜਿੰਨਾ ਤੱਕ ਅੰਡੇ ਕਰਤੇ ਬਸ ਦੋਚਰ ਨਹੀਂ ਫੇਰਾ ਜਾਂਦਾ ਮੈਂ ਸ਼ਾਂਤ ਨਹੀਂ ਰਹੂੰਗੀ ਦੂਜੇ ਲੋਕਾਂ ਨੇ ਕਹਿੰਦਾ ਤੁਸੀਂ ਬਸ ਦੋਚਰ ਫਿਰਦੇ ਹੋ ਤੇ ਫੁੱਲ ਆਜਾ ਮਲਾਜਵਾਨੂ ਕਾਬੂ ਕਰੋ ਆਜਾ ਵੱਡੇ ਲੋਕਾਂ ਨੂੰ ਇੰਦਰ ਮਾਨ ਲਿੱਤਾ ਗਿਆ ਇਹਨਾਂ ਦੇ ਕੋਲ ਬਹੁਤ ਖਰਾਸੀ ਆਉਣਗੇ ਇਹਦੇ ਫੋਨ 'ਚ ਬਹੁਤ ਜਾਣਕਾਰੀਆਂ ਨੇ ਤੁਸੀਂ ਪ੍ਰਾਪਤ ਕਰੋ ਇਹਨਾਂ ਦੇ ਕੋਲ ਇੰਨਾ ਕਿੱਥੋਂ ਪ੍ਰਾਪਤੀ ਆਈ ਇੱਕ ਕਿਸਾਨ ਚੌਕ ਦੇ ਕੋਲ ਨਵੀਂ ਕਲੋਨੀ ਹੈ ਉੱਥੇ ਪਲਾਟ ਇਹਨੇ ਲਿੱਤਾਗਾ ਪਲਾਟ ਕਿੱਥੋਂ ਆਇਆ ਤਿੰਨ ਮਹੀਨੇ ਹੋ ਗਏ ਸਕੂਟਰੀ ਬੁਲਟ ਵਰਨਾ ਕੱਢੀ 1 ਕੋਟੀ ਕੱਢੀ ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ ਸਾਰੇ ਜਨਰਪੜਦਾਰ ਕਰੋ ਕਿ ਡਿਊਟੀ ਕਰਦੀਆਂ ਨੇ ਮੁਲਾਜ਼ਮ ਡਿਊਟੀ ਕਰਦੇ ਨੇ ਉਹਨਾਂ ਕੋ ਸਕੂਟਰੀ ਕਾਗ ਨਹੀਂ ਜੁੜਦੀ ਇਹ ਇੱਕ ਮੁਲਾਜ਼ਮ ਜੋ ਜਦਾ ਵੇਖੋ ਮੈਡੀਕਲ ਰੈਸਟ ਮੈਡੀਕਲ ਰੈਸਟ ਐਸ਼ ਐਡੀ ਬਿਮਾਰ ਹੈ ਘਰੇ ਕਿਉਂ ਨਹੀਂ ਰੰਡੀ ਕਿਉਂ ਸਰਕਾਰ ਕੋ ਪੈਸਾ ਘੜੀ ਹੈ ਪੈਸਾ ਮਾਰਸਾ ਡਿਊਟੀ ਕਰਕੇ ਉਠਕਵਾ ਰਹੀ ਹੈ ਡਿਊਟੀ ਕਰ ਰਹੀ ਹੈ ਏਸੇ ੱਲੇ ਬਹਿ ਕੇ ਜੋ ਟ੍ਰੇਨਰ ਜੋਗੀ ਨੇ ਨਰਸਾ ਕੋਰਸ ਨਹੀਂ ਕੀਤਾ ਇਹਨੂੰ ਕਿੰਨਾ ਅਲਾਊਡ ਦਿੱਤਾ ਕਿਨੇਡ ਕਰ ਦਿੱਤਾ ਇਹ ਵੱਡੇ ਪਸਤਰਾਂ ਦੀ ਮਿਲੀ ਕੱਟਦਾ ਜੋ ਆਪਰਸ਼ਾਸ਼ਨ ਮੈਂ ਤੁਹਾਨੂੰ ਦੱਸ ਰਹੀ ਆ ਮੈਂ ਇਹਦੀ ਸਪੋਰਟ ਲਗਦੀ ਹੈ ਸਪੋਰਟ ਲਗਦੀ ਹੈ ਤਿੰਨ ਚਾਰ ਮਲਾਜਮ ਨੇ ਵੱਡੇ ਅਧਿਕਾਰੀ ਨੇ ਜਿਨ੍ਹਾਂ ਕੋਲ ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ ਜਿਨ੍ਹਾਂ ਨਾਲ ਇਹ ਰਾਤਾ ਕੱਟ ਕੇ ਆਈ ਆ ਮੇਰੇ ਕੋਲ ਪ੍ਰੂਫ ਨੇ ਵਿਧ ਪ੍ਰੂਫ ਜਦੋਂ ਟਾਈਮ ਆਊਗਾ ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ ਠੀਕ ਹੈ ਨਾ ਐਸਐਸਪੀ ਦੇ ਰੈਂਕ ਨਾਮ ਦੱਸੂਗੀ ਨਾਮ ਵੀ ਦੱਸੂਗੀ ਮੈਂ ਦੇਖੋ ਉਹਨਾਰੇ ਨਾਲ ਰਾਤਾ ਕੱਟ ਕੇ ਆਈ ਆ ਮੈਂ ਤੁਹਾਨੂੰ ਚੇਤਾਵਨੀ ਕਰਦੀ ਆ ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪਦੇ ਆਪ ਨੂੰ ਇਥੇ ਹੀ ਬਹਿ ਕੇ ਪੰਚਾ ਸਵੇਰ ਖਤਮ ਕਰੂੰਗੀ ਉਹਦਾ ਜ਼ਿੰਮੇਵਾਰ ਪਾਪਰ ਸ਼ਾਸਨ ਹੋਏਗਾ ਮੈਂ ਲੈ ਕੇ ਜਾਉਂਗੀ ਉਹਨਾਂ ਦੇ ਵਿਦ ਪ੍ਰੂਫ ਕਿ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਦੀ ਆ ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾ ਕੱਤੀਆਂ ਹੋਈਆਂ ਨੇ ਠੀਕ ਹੈ ਤੁਹਾਡੀਆਂ ਚੈਟਾਂ ਤੁਹਾਡੇ ਫੋਟੋਆਂ ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ ਮੈਨੂੰ ਤੁਹਾਡੇ ਘਰ ਤੇ ਕੋਈ ਨਹੀਂ ਗੱਲਬਾਤ ਹੋਈ ਮੇਰੇ ਦੋਵਾਂ ਟੀਆਂ ਨੂੰ ਜ਼ਿੰਮੇਵਾਰ ਤੁਸੀਂ ਹੋ ਕਿ ਅੱਜ ਅਸੀਂ ਛੜਕਾ ਤੇ ਰਹਿ ਰਹਿਆ 2022 ਦੇ ਮੈਨੂੰ ਘਰੋਂ ਕੱਢੇ ਨਿਕੋ ਥਾਂ ਨਹੀਂ ਕਰ ਰਿਆ ਨੂੰ ਮੈਂ ਤਾਂ ਕੀ ਕਹਿੰਦੀ ਕਰਦੀ ਆ ਇਹ ਸਾਰੀ ਪ੍ਰੋਫਾਈਲ ਇੰਨਾ ਬਣਾ ਰੱਖਿਆ ਕਿੱਥੋਂ ਬਣਾਈ ਆ ਮੈਂ ਐਸਐਸਪ ਟਿੰਡਾ ਐਸਐਸਪੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਆ ਜਿਨੇ ਨਿਆਂ ਕੀਤਾ ਅੱਜ ਇਹ ਲੇਡਿੰਗ ਨੂੰ ਵੜਿਆ ਹੋਰ ਵੀ ਕਈ ਜਿਹੜੇ ਅੱਜ ਕੰਮ ਕਰਦੇ ਨੇ ਮਲਾਜੰਦੀ ਆਹੜ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਬੰਦ ਕਰ ਦਿਓ ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਕਿ ਤੁਸੀਂ